ਬੇਬੇ।
ਹਾਂ ਭਾਈ।
ਤੇ ਜਿਹੜੀਆਂ ਕੁੜੀਆਂ ਨੂੰ ਦੇਖ ਵਿਆਹ ਕਰਕੇ ਬਾਹਰ ਤੋਰਦੇ ਨੇ ਮਾਂ ਬਾਪ, ਹਨਾ?
ਹਾਂ।
ਉਹ ਮਤਲਬ ਕਿ ਜਦੋਂ ਉਹ ਕਹਿੰਦੀਆਂ ਨੇ ਵੀ ਮਤਲਬ ਸਾਨੂੰ ਬਾਹਰ ਭੇਜੋ ਨਾ, ਮਾਂ ਬਾਪਾਂ ਤੇ ਦਬਾਅ ਪਾਉਂਦੀਆਂ ਨੇ ਨਾ ਕੁੜੀਆਂ ਛੋਟੀ ਛੋਟੀਆਂ।
ਹੂੰ। ਪਾਉਂਦੀਆਂ ਨੇ, ਡਰਾਉਂਦੀਆਂ ਨੇ ਮਾਪਿਆਂ ਨੂੰ।
ਹੂੰ ਵੀ ਮਤਲਬ ਕਿ ਉਹਨਾਂ ਨੂੰ ਵਿਆਹ ਕਰਕੇ ਭੇਜਣਾ ਚਾਹੀਦਾ?
ਨਾ ਭਾਈ, ਭੇਜਣਾ ਨਹੀਂ ਚਾਹੀਦਾ ਬਾਹਰ, ਤਾਂ ਜਾਣਾ ਚਾਹੀਦਾ ਨਹੀਂ।
ਹੂੰ।
ਮਾਂ ਪਿਓ ਤਾਂ ਜਦੇ ਕਹਿੰਦੇ ਨੇ ਚੱਲ ਵਿਆਹ ਕਰ ਦਿੰਦੇ ਹਾਂ, ਬਾਹਰ ਭੇਜ ਦਿੰਦੇ ਹਾਂ।
ਹਾਂ।
ਜ਼ਮੀਨਾਂ ਵੇਚ ਕੇ ਸਭ ਕੁਛ ਕਰਕੇ ਫਿਰ ਕੁੜੀਆਂ ਨੂੰ ਤੋਰਦੇ ਨੇ ਬਾਹਰ ਵਿਆਹ ਕਰਕੇ।
ਹੂੰ।
ਹੈਂ, ਫਿਰ ਵਿਆਹ ਵੇ ਮੁੰਡਾ ਉਡੀਕੀ ਜਾਂਦਾ ਵੀ ਮੈਨੂੰ ਕਦੋਂ ਬੁਲਾਊ, ਕਦੋਂ ਬੁਲਾਊ।
ਹਾਂ।
ਹੈਂ, ਵਿਆਹ ਭਾਈ ਮੁੰਡੇ ਨੂੰ ਨਹੀਂ ਬੁਲਾਉਂਦੀ, ਫਿਰ ਕਹਿੰਦੀ ਮੈਂ ਹੁਣ ਬੁਲਾਊਂ, ਮੈਂ ਹੁਣ ਹੁਣ ਬੁਲਾਉਂਦੀ ਹਾਂ, ਬਸ ਸਾਲ ਸਾਲ ਲੰਘਾ ਦਿੰਦੀ ਆ।
ਹਾਂ। ਸਹੀ ਗੱਲ ਹੈ।
ਹੂੰ, ਜਦ ਸਾਲ ਲੰਘ ਜਾਂਦਾ ਫਿਰ ਅੱਕ ਕੇ ਮੁੰਡਾ ਵੀ ਭਾਈ ਆਪਦਾ ਖਾ ਕੇ ਗੋਲੀ ਮਰ ਜਾਂਦਾ।
ਹਾਂ, ਕੋਈ ਨਹਿਰ 'ਚ ਛਾਲ ਮਾਰਦਾ ਹੈ, ਕੋਈ ਕੁਛ ਖਾ ਕੇ ਮਰ ਜਾਂਦਾ ਹੈ।
ਕੋਈ ਨਹਿਰ 'ਚ ਛਾਲ ਮਾਰਦਾ, ਕੋਈ ਕੁਛ ਖਾ ਕੇ ਮਰਦਾ। ਜਾਂਦੀਆਂ ਰਾਹ 'ਚ ਚੂੜੇ ਸਿੱਟ ਜਾਂਦੀਆਂ ਨੇ, ਲਾਹ ਜਾਂਦੀਆਂ ਨੇ। ਉਹ ਕੀ ਸੁੱਖਾਂ ਮਨਾਉਂਦੀਆਂ ਨੇ।
ਹਾਂ, ਕਿਉਂਕਿ ਇੱਥੇ ਵੀ ਵੀ ਗਲਤੀ ਸਭ ਤੋਂ ਵੱਡੀ ਮਾਂ ਬਾਪ ਦੀ ਹੈ ਨਾ।
ਫਿਰ ਮਾਂ ਪਿਓ ਨਾ ਤੋਰਨ ਭਾਈ।
ਨਾਲੇ ਮਾਂ ਬਾਪ ਵੀ ਵਿਆਹ ਨਾ ਕਰਨ, ਜਿਹਨੂੰ ਪਤਾ ਵੀ ਛੋਟੀ ਕੁੜੀ ਹੈ, ਨਿਆਣੀ ਹੈ, ਬੱਚੀ ਹੈ ਜੀ।
ਨਿਆਣੀ ਹੈ, ਹਾਂ।
ਹੁਣ ਤਾਂ ਕਹਿਣਾ ਉਹ ਤਾਂ ਜਾਣ ਦੀ ਮਾਰੀ ਵੀ ਵੀ ਮੈਨੂੰ ਬਾਹਰ ਭੇਜ ਦੇਣਗੇ ਮਾਂ ਬਾਪ, ਉਹ ਤਾਂ ਜ਼ੋਰ ਪਾਉਂਦੀ ਹੈ ਮਾਂ ਬਾਪ 'ਤੇ।
ਬਈ ਮੈਨੂੰ ਬਾਹਰ ਭੇਜੋ, ਉਹਦਾ ਚਾਅ ਉਹ ਤਾਂ ਚਾਅ ਹੁੰਦਾ ਵੀ ਮੈਂ ਜਾਣਾ।
ਹਾਂ ਹਾਂ, ਉਹਨੂੰ ਇਹ ਥੋੜ੍ਹੀ ਹੁੰਦਾ ਕਿ ਵੀ ਵਿਆਹ ਕੀ ਚੀਜ਼ ਹੁੰਦੀ ਹੈ, ਉਹਨੂੰ ਵਿਆਹ ਦਾ ਪਤਾ ਹੀ ਨਹੀਂ, ਉਹਨੂੰ ਵਿਆਹ ਹੁੰਦਾ ਕੀ ਹੈ।
ਵਿਆਹ ਕੀ ਚੀਜ਼ ਹੁੰਦੀ ਹੈ, ਵਿਆਹ ਦਾ ਪਤਾ ਹੀ ਨਹੀਂ ਹੁੰਦਾ।
ਹਾਂ।
ਫਿਰ ਜਦ ਉੱਥੇ ਬਾਹਰ ਜਾਂਦੀਆਂ ਨੇ, ਉੱਥੇ ਕੁਛ ਮਿਲਦਾ ਨਹੀਂ, ਨਾ ਕੰਮ ਮਿਲੇ, ਨਾ ਕੋਈ ਪੈਸਾ ਧੇਲੀ, ਫੇਰ ਮਾਪਿਆਂ ਨੂੰ ਤਾਰ ਦਿੰਦੀਆਂ ਨੇ, ਮੈਨੂੰ ਪੈਸੇ ਭੇਜੋ।
ਹੂੰ।
ਫਿਰ ਸਹੁਰਿਆਂ ਨੂੰ ਤਾਰ ਦਿੰਦੀਆਂ ਨੇ, ਪੈਸੇ ਭੇਜੋ।
ਹੂੰ। ਹੂੰ।
ਫਿਰ ਸਹੁਰੇ ਉਦੋਂ ਵੀ ਤੰਗ ਹੋ ਜਾਂਦੇ ਨੇ।
ਹੂੰ।
ਔਖਾ ਬਹੁਤ ਹੈ ਹੁਣ ਭਾਈ, ਹਟਦਾ ਨਹੀਂ ਕੋਈ, ਸਾਰੇ ਭੇਜੀ ਜਾਂਦੇ ਨੇ ਬਾਹਰ।
ਸਹੀ ਗੱਲ ਹੈ।
ਹਾਂ, ਕੋਈ ਨਹੀਂ ਰੁਕਦਾ।
ਜੇ ਬਾਹਰ ਬੁਲਾ ਵੀ ਲੈਂਦੀਆਂ ਨੇ ਤਾਂ ਬਾਹਰ ਜਾ ਕੇ ਉੱਥੇ ਫਿਰ ਮੁੰਡੇ ਨੂੰ ਤੰਗ ਕਰਦੀਆਂ ਨੇ।
ਅਤੇ ਜੇ ਮੁੰਡੇ ਨੂੰ ਵੀ ਬੁਲਾ ਲੈਂਦੀਆਂ ਨੇ, ਫਿਰ ਥੋੜ੍ਹਾ ਚਿਰ ਰਹਿਣਗੀਆਂ, ਮਗਰੋਂ ਫਿਰ
ਹਾਂ। ਬੇਬੇ ਦੇਖ, ਆਪਣੇ ਇੱਧਰ ਕੁੜੀਆਂ ਹਨਾ ਪੰਦਰਾਂ ਮਿੰਟ ਵੀ ਦੇਖ ਲੇਟ ਹੋ ਜਾਂਦੀਆਂ ਹਨਾ।
ਹੂੰ ਲੇਟ ਹੋ ਜਾਂਦੀਆਂ, ਤਾਂ ਵੀ ਮਾਂ ਪਿਓ ਨੂੰ ਫਿਕਰ ਹੋ ਜਾਂਦਾ ਵੀ ਆਈ ਨਹੀਂ ਭਾਈ, ਕਿੱਥੇ ਗਈ ਆ।
ਹਾਂ ਤੇ ਹਾਂ।
ਹੈਂ, ਬਈ ਹੁਣ ਕੋਈ ਬਾਹਰ ਭੇਜੀ ਜਾਂਦੇ ਨੇ, ਕੋਈ ਫਿਕਰ ਨਹੀਂ ਰੱਖਦਾ।
ਹਾਂ। ਹਾਂ, ਦੇਖ ਹੁਣ ਦੇਸਾਂ ਪ੍ਰਦੇਸਾਂ 'ਚ ਜਿਗਰ ਦੇ ਟੁਕੜਿਆਂ ਨੂੰ ਕਿੱਥੇ ਦੀ ਕਿੱਥੇ ਭੇਜ ਦਿੰਦੇ ਨੇ ਨਾ।
ਕਿੱਥੇ ਦੀ ਕਿੱਥੇ ਭੇਜ ਦਿੰਦੇ, ਕਿਹੜੀਆਂ ਉਮਰਾਂ ਹੁੰਦੀਆਂ ਨੇ ਉਹਨਾਂ ਦੀਆਂ ਜਿਹੜੇ ਬਾਹਰ ਭੇਜਦੇ ਨੇ, ਕੋਈ ਫਿਕਰ ਹੀ ਨਹੀਂ ਹੋਣਾ ਕਿਸੇ ਨੂੰ।
ਹਾਂ।
ਹੁਣ ਦੇਖੋ ਰੀਸੋ ਰੀਸ ਹਰੇਕ ਭੇਜੀ ਜਾਂਦਾ, ਕਿਹੜਾ ਰੁਕਦਾ।
ਹਾਂ, ਦੇਖ ਨਾਲੇ ਤਾਂ ਪੁੱਤ ਵਾਲੇ ਦਾ ਨੁਕਸਾਨ ਵੀ ਵੀ ਹੈ ਨਾ, ਮੁੰਡਾ ਮਰ ਜਾਂਦਾ ਵਿਚਾਰਾ ਦੇਖ ਨਾ, ਅਗਲੇ ਦਾ ਘਰ ਬਰਬਾਦ ਹੋ ਜਾਂਦਾ, ਨਾਲੇ ਧੀ ਵਾਲਿਆਂ ਦੀ ਬੇਇੱਜ਼ਤੀ।
ਨੁਕਸਾਨ ਆ। ਫੇਰ ਬਰਬਾਦ ਨਾ ਨਾ ਧੀਆਂ ਦੇ ਜ਼ਮੀਨਾਂ ਵੇਚ ਕੇ ਅਗਲਾ ਤੋਰਦਾ।
ਨਾਲੇ ਧੀ ਵਾਲਿਆਂ ਦੀ ਬੇਇੱਜ਼ਤੀ ਹੋ ਜਾਂਦੀ ਹੈ, ਨਾਲੇ ਮੁੰਡੇ ਵਾਲਿਆਂ ਦਾ ਕੁਛ ਨਹੀਂ ਰਹਿੰਦਾ।
ਬੇਇੱਜ਼ਤੀ ਹੋ ਜਾਂਦੀ ਹੈ। ਨਾ।
ਹੈਂ, ਅਤੇ ਦੇਖੋ ਕਿੰਨਾ ਘਾਟਾ ਪੈ ਰਿਹਾ ਦੇਖ ਆਪਾਂ ਨੂੰ ਹੈ ਨਾ, ਕੁੜੀਆਂ ਨੂੰ ਭੇਜ ਕੇ ਬਾਹਰ ਹੈ ਨਾ।
ਘਾਟਾ ਫਿਰ ਹੁਣ ਹਟਦੇ ਨਹੀਂ ਭਾਈ, ਅਜੇ ਵੀ ਭੇਜਣੋਂ ਨਹੀਂ ਹਟਦੇ, ਨਾਲੇ ਇੰਨਾ ਕੁਛ ਹੋਈ ਜਾਂਦਾ।
ਹੂੰ।
ਅਜੇ ਵੀ ਨਹੀਂ ਹਟਦੇ।
ਹਾਂ, ਵੀ ਆਪਾਂ ਤਾਂ ਇਹ ਹੱਕ 'ਚ ਹਾਂ ਵੀ ਦੇਖੋ ਆਪਦੀਆਂ ਬੱਚੀਆਂ ਨੂੰ ਇੰਨੀਆਂ ਸੋਹਣੀਆਂ ਨੂੰ ਹੈ ਨਾ, ਕੋਮਲ ਕੁੜੀਆਂ ਹੁੰਦੀਆਂ ਨੇ ਵਿਚਾਰੀਆਂ ਨਾ।
ਭਾਈ ਆਪਦੇ ਢਿੱਡ ਨਾਲ ਲਾ ਕੇ ਰੱਖੋ।
ਹਾਂ, ਵੀ ਇੰਨੀਆਂ ਆਪਾਂ ਨੂੰ ਕਿੰਨੀਆਂ ਲਾਡਲੀਆਂ ਪਿਆਰੀਆਂ ਹੁੰਦੀਆਂ ਨੇ, ਵੀ ਉਹਨਾਂ ਨੂੰ ਕਿਉਂ ਬਾਹਰ ਭੇਜਦੇ ਹੋ?
ਲਾਡਲੀਆਂ ਪਿਆਰੀਆਂ ਹੁੰਦੀਆਂ ਨੇ,
ਬਾਹਰ ਜਾ ਕੇ ਫਿਰ ਉਹ ਦੇਖ ਮਤਲਬ ਕਿ ਵੀ ਵਿਆਹ ਕਰਾਉਂਦੀਆਂ ਨੇ, ਉਹ ਮੁੰਡੇ ਵਾਲਿਆਂ ਨਾਲ ਧੋਖਾ ਹੋ ਜਾਂਦਾ ਫਿਰ।
ਵਿਆਹ ਕਰਾਉਂਦੀਆਂ ਨੇ, ਧੋਖਾ ਹੋ ਜਾਂਦਾ।
ਹਾਂ, ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ, ਉਹਨਾਂ ਦੀ ਉਮਰ ਛੋਟੀ ਹੁੰਦੀ ਹੈ, ਅਕਲ ਨਹੀਂ ਹੁੰਦੀ ਉਹਨਾਂ ਨੂੰ ਇੰਨੀ।
ਮੁੱਕਰ ਜਾਂਦੀਆਂ ਨੇ। ਹਾਂ, ਉਮਰ ਛੋਟੀ ਹੁੰਦੀ, ਪਤਾ ਨਹੀਂ ਹੁੰਦਾ।
ਉਹ ਹੋਰ ਪਾਸੇ ਫਿਰੀ ਜਾਂਦੀਆਂ ਨੇ ਇਕੱਠੀਆਂ ਹੋ ਕੇ।
ਹਾਂ। ਨਾਲੇ ਬਾਹਰ ਵੀ ਵੀ ਕੁੜੀਆਂ ਸੇਫ ਨਹੀਂ ਹੈਗੀਆਂ, ਕੁੜੀਆਂ ਨੂੰ ਕੋਈ ਕੰਮ ਨਹੀਂ ਹੈਗਾ ਬਾਹਰ।
ਉਹੀ ਤਾਂ ਗੱਲ ਹੈ, ਜਾਂ ਕੰਮ ਨਹੀਂ ਹੈਗਾ, ਜਾਂ ਕੇਰਾਂ ਪਤਾ ਲੱਗ ਗਿਆ ਵੀ ਭਾਈ ਬਾਹਰ ਕੰਮ ਨਹੀਂ, ਦੁ ਦੁਨੀਆ ਤਾਂ ਕਲਾਈ ਜਾਂਦੀ ਹੈ ਵੀ ਕੰਮ ਨਹੀਂ ਮਿਲਦੇ।
ਹਾਂ। ਹਾਂ, ਬਾਹਰ ਵੀ ਕੰਮ ਨਹੀਂ ਹੈਗੇ ਵੀ ਭਾਈ ਮਤਲਬ ਕੁੜੀਆਂ ਨੂੰ ਨਾ ਭੇਜੋ, ਨਾ ਭੇਜੋ।
ਹਾਂ, ਕੰਮ ਨਹੀਂ, ਨਾ ਭੇਜੋ।
ਹਾਂ।
ਮੁੰਡੇ ਵਾਲੇ ਵੀ ਕਹਿੰਦੇ ਨੇ ਵੀ ਮੁੰਡਿਆਂ ਨੂੰ ਨਾ ਭੇਜੋ ਭਾਈ, ਹੁਣ ਕੰਮ ਨਹੀਂ ਹੈਗਾ।
ਹਾਂ।
ਕੋਈ ਨਹੀਂ ਰੁਕਦਾ, ਫਿਰ ਵੀ ਭੇਜੀ ਜਾਂਦੇ ਨੇ। ਆਪਾਂ ਤਾਂ ਭਾਈ ਇਹ ਜਿਹਨਾਂ ਦੇ ਜ਼ਮੀਨਾਂ ਨੇ, ਆਪਾਂ ਤਾਂ ਇਹ ਹੱਕ 'ਚ ਬੋਲਦੀ ਹਾਂ ਵੀ ਉਹ ਮੁੰਡਿਆਂ ਨੂੰ ਤੋਰਨ ਦੀ ਬਾਹਰ ਤੋਰਨੇ ਨਾ ਆਪਦੇ ਘਰੇ, ਕੋਈ ਲੋੜ ਹੀ ਨਹੀਂ ਭਾਈ ਬਾਹਰ ਤੋਰਨ ਦੀ।
ਕੋਈ ਲੋੜ ਹੀ ਨਹੀਂ ਹੈਗੀ। ਜਦ ਵੀ ਵੀ ਇੰਨੀਆਂ ਜ਼ਮੀਨਾਂ ਨੇ ਦੇਖ ਨਾ।
ਜਾਂ ਇੰਨੀਆਂ ਜ਼ਮੀਨਾਂ ਨੇ, ਘਰੇ ਖੇਤੀਬਾੜੀ ਕਰੋ, ਟਰੈਕਟਰ ਲੈ ਲਓ, ਹੈਂ ਚੀਜ਼ਾਂ ਲੈਣ ਦਾ ਕਿਤੇ ਥੋੜ੍ਹਾ ਸੁੱਖ ਨਾਲ ਬਾਹਰਲੇ ਪੈਸੇ ਨਾਲੋਂ ਵੱਧ ਪੈਸਾ ਕਮਾਵੋਗੇ।
ਹੂੰ। ਹਾਂ, ਨਾਲੇ ਮਾਂ ਬਾਪਾਂ 'ਚ ਰਹਿਣਗੇ ਨਾ।
ਨਾ ਮਾਂ ਬਾਪਾਂ 'ਚ ਰਹੋਗੇ, ਨਾ ਟੱਬਰਾਂ 'ਚ ਰਹੋਗੇ। ਹੈਂ, ਛੱਡ ਕੇ ਬਾਹਰ ਤੁਰ ਜਾਂਦੇ ਨੇ ਟੱਬਰਾਂ ਨੂੰ।
ਹੂੰ। ਸਹੀ ਗੱਲ ਹੈ ਬੀਬੀ।
ਫਿਰ ਬੀਬੀ ਕੋਈ ਰੁਕਦਾ ਨਹੀਂ, ਕੋਈ ਕਿੰਨਾ ਹੀ ਕਹੇ, ਕੋਈ ਕਿੰਨਾ ਹੀ ਕਹੀ ਜਾਵੇ, ਕੋਈ ਨਹੀਂ ਰੁਕਦਾ।
ਹੂੰ, ਇੱਥੇ ਕੰਮ ਬਹੁਤ ਨੇ ਬੀਬੀ। ਹੂੰ।
ਰੀਸੋ ਰੀਸ ਭੇਜੀ ਜਾਂਦੇ ਨੇ, ਹੈ ਕੁਛ ਨਹੀਂ ਬਾਹਰ।
ਹਾਂ, ਚਲੋ ਜਿੰਨਾ ਕੋਲੇ ਨਹੀਂ ਜ਼ਮੀਨ ਜਾਇਦਾਦ ਹੈਗੀ, ਉਹ ਆਪਦਾ ਜਿਹੜਾ ਮਰਜ਼ੀ ਕੰਮ ਕਰ ਸਕਦੇ, ਉਰੇ ਕੰਮ ਬਹੁਤ ਨੇ।
ਉਹ ਭਾਈ ਜਿਹੜਾ ਮਰਜ਼ੀ ਕਰ ਲੈਣ, ਨੌਕਰੀਆਂ ਲੱਗ ਜਾਵੇ ਕੋਈ, ਨੌਕਰੀਆਂ 'ਤੇ ਲੱਗ ਜਾਵੇ।
ਨੌਕਰੀਆਂ 'ਤੇ, ਹਾਂ, ਇੱਥੇ ਪ੍ਰਾਈਵੇਟ ਨੌਕਰੀਆਂ ਬਹੁਤ ਨੇ, ਬਥੇਰੀ ਤਨਖਾਹ ਨੇ।
ਪ੍ਰਾਈਵੇਟ ਨੇ ਫਿਰ ਨੌਕਰੀ ਦਾ ਘਾਟਾ ਨਹੀਂ, ਜਿਹਨੇ ਕੰਮ ਕਰਨਾ।
ਹੂੰ। ਬਾਹਰ ਨਾਲੋਂ ਵੀ ਮੂਹਰੇ ਆ ਆਪਣਾ ਕੰਮ ਇੱਥੇ।
ਬਾਹਰ ਨਾ ਵੀ ਮੂਹਰੇ ਆ।
ਹਾਂ, ਆਪਣੇ ਪੰਜਾਬ ਦੇ ਵਿੱਚ ਕੰਮ ਬਥੇਰੇ ਨੇ।
ਚੱਲ ਜਿਹਨੇ ਕੰਮ ਕਰਨਾ, ਜਿਹਦੇ ਖੇਤੀ ਵੀ ਥੋੜ੍ਹੀ ਆ, ਉਹ ਕੰਮ ਨਾਲੇ ਬਹੁਤ ਵਧੂਗਾ, ਮਹਾਰਾਜ ਵਧਾਊਗਾ ਆਪੇ।
ਹਾਂ। ਹਾਂ, ਵੀ ਬਾਹਰ ਨਹੀਂ ਜਾਣਾ ਚਾਹੀਦਾ ਨਾ।
ਬਾਹਰ ਨਹੀਂ ਜਾਣਾ ਚਾਹੀਦਾ। ਫਿਰ ਹੁਣ ਭਾਈ ਹਟਦਾ ਨਹੀਂ ਕੋਈ,
ਹਾਂ, ਸਹੀ ਗੱਲ ਹੈ। ਨਾਲੇ ਤਾਂ ਦੇਖ ਪੈਸਾ ਖਰਾਬ ਕਰਦੇ ਨੇ ਨਾ, ਨਾਲੇ ਮਾਂ ਬਾਪ ਕਲਪਦੇ ਨੇ ਵਿਚਾਰੇ।
ਨਾ ਪੈਸਾ ਖਰਾਬ ਕਰਦੇ ਨੇ। ਫਿਰ
ਨਾਲੇ ਪਤਾ ਨਹੀਂ ਕੀ ਕਾਨੂੰਨ ਬਾਹਰ ਚੱਲ ਪੈਣ ਵੀ ਵੀ ਕੀ ਲੜਾਈਆਂ ਚੜਾਈਆਂ, ਕੀ ਪਤਾ ਹੁੰਦਾ ਵੀ ਵੀ।
ਲੜਾਈ ਵੜਾਈ ਤਾਂ ਹੋਈ ਜਾਂਦੀ ਹੈ ਵਿੱਚੇ।
ਹਾਂ, ਵੀ ਬਾਹਰ ਆਪਾਂ ਕਿਹੜਾ ਦੇਖਣ ਜਾਂਦੇ ਹਾਂ।
ਕਿੰਨੇ ਤਾਂ ਕਿੰਨੇ ਤਾਂ ਮੁੰਡੇ ਨੁਕਸਾਨੇ ਗਏ।
ਹਾਂ, ਸਹੀ ਗੱਲ ਹੈ, ਮਾਂ ਬਾਪ ਕੋਲੇ ਵੀ ਨਹੀਂ ਹੁੰਦੇ ਗੇ।
ਹੈਂ, ਕੋਈ ਕੁੜੀ ਕੋਈ ਕੁੜੀ ਸੁਣੀ ਆ ਵੀ ਕੁੜੀ ਮਰ ਗਈ ਕੋਈ?
ਹਾਂ, ਮੁੰਡੇ ਵਿਚਾਰੇ ਕਿੰਨੇ ਮਰਦੇ ਨੇ।
ਮੁੰਡੇ ਕਿੰਨੇ ਮਰ ਗਏ,
ਸਹੀ ਗੱਲ ਹੈ ਬੀਬੀ।
ਹੁਣ ਕੋਈ ਰੁਕਦਾ?
ਕੁੜੀਆਂ ਊਂ ਮਰਦੀਆਂ ਤਾਂ ਹੈਗੀਆਂ ਨੇ ਵਿੱਚ ਵਿੱਚ ਊਂ, ਮਤਲਬ ਕਿ ਵੀ ਗਲਤ ਹੋ ਰਿਹਾ ਸਾਰਾ ਕੁਛ, ਇਹ ਸਹੀ ਨਹੀਂ ਹੈਗਾ।
ਉਹ ਫਿਰ ਬਾਹਰ ਕੁੜੀ ਤਾਂ ਇੰਨੀ ਸੁਣਦੀ ਨਹੀਂ ਮੁੰਡੇ ਦੀ ਜਿੰਨੀ ਸੁਣਦੇ ਆਪਾਂ ਵੀ ਉਹ ਮੁੰਡਾ ਮਰ ਗਿਆ, ਫਲਾਨਾ ਮਰ ਗਿਆ।
ਹਾਂ, ਮੁੰਡੇ ਤੇ ਫਿਰ ਤਾਂ ਮਤਲਬ ਕਿ ਹੋ ਰਿਹਾ ਨਾ, ਉਹ ਟੈਨਸ਼ਨ 'ਚ ਹੋ ਜਾਂਦੇ ਨੇ ਫਿਰ, ਜਦੋਂ ਕੁੜੀਆਂ ਵਿਆਹ ਕਰਾ ਕੇ ਉਹਨਾਂ ਨੂੰ ਛੱਡ ਦਿੰਦੀਆਂ ਨੇ, ਨਾ ਫਿਰ ਬਾਹਰ ਬੁਲਾਉਂਦੀਆਂ।
ਹਾਂ, ਛੱਡ ਦਿੰਦੀਆਂ ਨੇ। ਹੂੰ ਵੀ ਅਸੀਂ ਕੰਮ ਕੀਤੇ ਨੇ ਬਾਹਰ, ਬੰਦੇ ਵੀ ਕਰਦੇ ਤੇ ਮੁੰਡੇ ਵੀ ਸਾਡੇ ਕਰਦੇ ਤੇ, ਅਸੀਂ ਇੱਥੇ ਹੀ ਕੰਮ ਕਰਦੇ ਤੇ, ਅਸੀਂ ਕਿਹੜਾ ਬਾਹਰ ਜਾਂਦੇ ਤੇ।
ਹਾਂ ਬੀਬੀ।
ਬਾਹਰ ਨਾਲੋਂ ਤਾਂ ਇੱਥੇ ਵਧੀਆ ਕੰਮ ਚੱਲਦੇ ਤੇ।
ਹਾਂ, ਕਿੱਡੇ ਕਿੱਡੇ ਟੱਬਰ ਹੁੰਦੇ ਸੀ ਨਾ ਬੀਬੀ।
ਕਿੱਡੇ ਕਿੱਡੇ ਟੱਬਰ ਹੁੰਦੇ ਤੇ, ਰੋਟੀਆਂ ਢੋਣੀਆਂ, ਚਾਹਾਂ ਲਿਜਾਣੀਆਂ, ਸਾਰੇ ਕੰਮ ਕਰਨੇ ਤੇ।
ਹਾਂ, ਸਾਰੇ ਮੁੰਡੇ ਨਾਲ ਮਿਲ ਕੇ ਕਰਦੇ ਸੀ ਨਾ।
ਨਾਲੇ ਸਾਰੇ ਕਰਦੇ ਤੇ, ਮੈਂ ਪੜ੍ਹਾਈਆਂ ਕਰਦੇ ਤੇ, ਸਾਰੇ ਕੰਮ ਕਰਦੇ ਤੇ।
ਨਾਲੇ ਪੜ੍ਹਾਈਆਂ ਕਰਦੇ ਸੀ। ਹੂੰ, ਸਹੀ ਗੱਲ ਹੈ ਬੀਬੀ।
ਹੁਣ ਕੋਈ ਸਮਝਦਾ ਨਹੀਂ ਭਾਈ, ਉਹ ਤਾਂ ਬਾਹਰਲੇ ਬਾਹਰਲਾ ਹੋਇਆ ਪਿਆ।
ਆ ਲਓ ਜੀ, ਬੇਬੇ ਜੀ ਨੇ ਆਪਾਂ ਨੂੰ ਕਿੰਨੀਆਂ ਸੋਹਣੀਆਂ ਗੱਲਾਂ ਦੱਸੀਆਂ ਨੇ।
ਆ ਕਨੇਡਾ ਕਨੇਡਾ।
ਹੁਣ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਨਾ ਹੀ ਭੇਜੋ ਤਾਂ ਬਹੁਤ ਵਧੀਆ ਗੱਲ ਹੈ ਜੀ। ਆਪਣੇ ਬੱਚਿਆਂ ਨੂੰ ਆਪਣੇ ਕੋਲ ਹੀ ਰੱਖੀਏ ਆਪਾਂ, ਬਹੁਤ ਵਧੀਆ ਗੱਲ ਹੈ। ਬੇਬੇ ਜੀ ਨੇ ਬਹੁਤ ਵਧੀਆ ਸੁਝਾਅ ਦਿੱਤਾ। ਬੇਬੇ ਜੀ ਕਹਿੰਦੇ ਮੈਂ ਇਹ ਹੱਕ ਦੇ ਵਿੱਚ ਨਹੀਂ ਹੈਗੀ ਵੀ ਆਪਣੀਆਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਬਾਹਰ ਭੇਜੋ, ਵੀ ਇੱਥੇ ਕੰਮ ਬਹੁਤ ਜ਼ਿਆਦਾ ਨੇ, ਬਹੁਤ ਵਧੀਆ ਕੰਮ ਨੇ। ਅਤੇ ਬਹੁਤ ਸੋਹਣੇ ਸੁਝਾਅ ਦਿੱਤੇ ਨੇ ਆਪਾਂ ਨੂੰ ਬੇਬੇ ਜੀ ਨੇ। ਅਤੇ ਕਿਉਂਕਿ ਰੋਜ਼ ਖਬਰਾਂ 'ਚ ਆਉਂਦਾ ਹੈਗਾ ਕਿ ਫਲਾਣੀ ਜਗ੍ਹਾ ਮੁੰਡਾ ਮਰ ਗਿਆ, ਫਲਾਣੀ ਜਗ੍ਹਾ ਮੁੰਡਾ ਮਰ ਗਿਆ, ਉਹਨੂੰ ਅਟੈਕ ਆ ਗਿਆ, ਅਤੇ ਕਿੰਨਾ ਕੁਛ ਆਪਾਂ ਸੁਣਦੇ ਹਾਂ ਅਤੇ ਕਿੰਨਾ ਵਿਚਾਰੇ ਉਹਨਾਂ ਮਾਂ ਬਾਪਾਂ ਦਾ ਕੀ ਹਾਲ ਹੁੰਦਾ ਹੋਊਗਾ ਜਿਨ੍ਹਾਂ ਦਾ ਪੁੱਤਰ ਤੁਰ ਜਾਂਦਾ ਦੁਨੀਆ ਤੋਂ। ਅਤੇ ਇਸ ਕਰਕੇ ਬਾਹਰ ਨਾ ਹੀ ਜਾਣ ਤਾਂ ਬਹੁਤ ਅੱਛੀ ਗੱਲ ਹੈ, ਮਾਂ ਬਾਪਾਂ ਦੇ ਅੱਖਾਂ ਸਾਹਮਣੇ ਰਹਿਣਗੇ। ਚਲੋ ਜੀ, ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੰਦਰੁਸਤ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ ਜੀ। ਸਤਿ ਸ੍ਰੀ ਅਕਾਲ।